ਅੱਜ Morinda ਜੋਗੀਆਂ ਵਾਲੇ ਮਹੱਲੇ ਵਿੱਚ ਟੂਟੀਆਂ ਦਾ ਗੰਦਾ ਪਾਣੀ ਪੀਣ ਨਾਲ 20 ਤੋਂ ਵੱਧ ਜੋ ਮਹੱਲਾ ਨਿਵਾਸੀ ਹਨ, ਉਹ ਬਿਮਾਰ ਹੋ ਗਏ। ਉਹਨਾਂ ਨੂੰ Morinda ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਕੁਝ ਨੂੰ ਮੋਹਾਲੀ ਅਤੇ ਰੋਪੜ ਵੀ ਰੈਫਰ ਕੀਤਾ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ RoopNagar ਡਾਕਟਰ ਪ੍ਰੀਤੀ ਯਾਦਵ ਵੱਲੋਂ ਸਥਿਤੀ ਦਾ ਜਾਇਜ਼ਾ ਲਿੱਤਾ ਗਿਆ ਅਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਸਥਿਤੀ ਨੂੰ ਠੀਕ ਕਰਨ ਲਈ ਦਿਸ਼ਾ ਨਿਰਦੇਸ਼ ਦਿੱਤੇ।
ਦੇਖੋ, ਇਹਦੇ ਵਿੱਚ ਇਹੀ ਹੁੰਦਾ ਹੈਗਾ ਕਿ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜਿੱਥੇ ਕੋਈ ਵੀ ਕੇਸ ਰਿਪੋਰਟ ਹੁੰਦਾ ਹੈਗਾ ਇੱਦਾਂ ਦਾ, ਤਾਂ ਪ੍ਰੋਪਰ ਸੋਰਸ ਚੈੱਕ ਕਰਕੇ, ਕਿਉਂਕਿ ਫੈਲਣਾ ਨਹੀਂ ਚਾਹੀਦਾ ਹੈ। ਤੇ ਜੋ ਪੇਸ਼ੈਂਟ ਵੀ ਹੈਗੇ, ਉਹ ਵੀ ਸਾਡੇ ਸਟੇਬਲ ਹੈਗੇ, ਮੈਡੀਕਲ ਵੀ ਅਸੀਂ ਮੋਨੀਟਰ ਕਰ ਰਹੇ ਹਾਂ। ਬਟ ਮੇਨ ਇਸ਼ੂ ਇਹਦਾ ਇਹੀ ਹੁੰਦਾ ਹੈਗਾ ਕਿ ਜੇ ਸੋਰਸ ਨੂੰ ਟਰੈਕ ਟਰੇਸ ਕਰਕੇ, ਉਹਦੀ ਤੁਰੰਤ ਰੋਕਥਾਮ ਕਰਕੇ ਪ੍ਰੋਪਰ ਪ੍ਰੀਵੈਂਸ਼ਨ। ਇਹਦੇ ਬਾਰੇ ਅਸੀਂ time and again civil surgeon office we advisory ਜਾਰੀ ਕਰਦਾ ਹੈ। ਸਾਡੇ ਵੱਲੋਂ ਵੀ ਸੈਂਪਲਿੰਗ ਇਸ ਟਾਈਮ ਤੇ ਜ਼ਿਆਦਾ ਹੁੰਦੀ ਹੈ, ਕਿਉਂਕਿ ਬਰਸਾਤ ਦੇ ਮੌਸਮ ਵਿੱਚ ਵਾਇਰਲ ਤੇ ਬਾਕੀ ਬਿਮਾਰੀਆਂ ਦਾ ਜਿਹੜੀ ਕੰਟੈਮੀਨੇਸ਼ਨ ਹੁੰਦੀ ਹੈ, ਉਹ ਜ਼ਿਆਦਾ ਚਾਂਸਸ ਵੱਧ ਜਾਂਦੇ ਹੈ। ਤਾਂ ਸਾਫ਼ ਸਫਾਈ ਇਹਦਾ ਜ਼ਿਆਦਾ ਹੱਲ ਹੈਗਾ, ਬਟ ਮੈਡੀਕਲ we proper ਤੇ ਸਾਡੀ ਸਾਰੀ ਟੀਮਾਂ ਇੱਥੇ ਲੱਗੀਆਂ ਵੀ ਹੋਈ ਹੈਗੀ, ਕਿਉਂਕਿ ਅਸੀਂ ਪ੍ਰੋਐਕਟਿਵ ਅਪਰੋਚ ਇਸ ਕਰਕੇ ਰੱਖਦੇ ਹਾਂ, ਚਾਹੇ ਇੱਕ ਵੀ ਕੇਸ ਹੋਵੇ, ਫੈਲਣਾ ਨਹੀਂ ਚਾਹੀਦਾ।
ਮੈਮ, ਇੱਥੇ ਪ੍ਰਵਾਸੀ ਲੋਕ।
ਪਰ ਮੈਡਮ ਜੀ, 2 ਦਿਨ ਬਾਅਦ ਤੇ ਜਿਹੜੀਆਂ ਦੁਕਾਨਾਂ ਲੱਗ ਰਹੀਆਂ ਜਾਂ ਰੇਹੜੀਆਂ ਲੱਗ ਰਹੀਆਂ ਜੀ, ਉਹਨਾਂ ਬਾਅਦ 2 ਦਿਨ ਬਾਅਦ ਤੇ 3 ਦਿਨ ਬਾਅਦ ਬੰਦ ਕਰ ਦਿੱਤੀਆਂ ਜਾਣ।
ਇਹ ਪੂਰਾ ਉਹਨਾਂ ਦੀ ਵੀ ਸੈਂਪਲਿੰਗ ਕਰਾ ਦੇਣੇ, ਸਾਰਾ ਪ੍ਰੋਪਰ ਚੈੱਕ ਕਰਕੇ, ਇਸੀ ਕਰਕੇ ਸਾਰੇ ਆਏ ਹਾਂ, ਤਾਂ ਕਿ ਸਾਡੀ ਕੋਸ਼ਿਸ਼ ਹੀ ਇਹ ਰਹਿੰਦੀ ਹੈਗੀ ਔਰ ਲੋਕਾਂ ਨੂੰ ਵੀ ਇਹੀ ਅਪੀਲ ਹੈਗੀ ਕਿ ਇਸ ਮੌਸਮ ਵਿੱਚ ਤੇ ਅਦਰਵਾਈਜ਼ ਵੀ ਆਪਣਾ ਹੱਥ ਧੋਣਾ, ਜੋ ਪ੍ਰਾਇਮਰੀ ਆਪਣੀ ਸਫਾਈ ਵਗੈਰਾ ਹੈਗੀ, ਉਹ ਰੱਖੋ।
ਮੈਮ, ਕੀ ਕਾਰਨ ਇੱਕ ਸਪੈਸ਼ਲ ਏਰੀਆ ਅਫੈਕਟਡ ਹੋਇਆ ਜੀ?
ਇਹੀ ਸੋਰਸ ਟ੍ਰੇਸ ਕਰ ਰਹੇ ਹਾਂ, ਇੱਥੇ ਸਾਰੀ ਟੀਮ ਲੱਗੀ ਹੋਈ ਹੈ ਸਾਡੀ। ਅਗਰ ਕੋਈ ਲੀਕੇਜ ਹੈ ਜਾਂ ਅਦਰਵਾਈਜ਼ ਕੋਈ ਹੋਰ ਸੋਰਸ ਆਫ ਕੰਟੈਮੀਨੇਸ਼ਨ ਹੈਗਾ,
ਮੈਮ, ਜਿਹੜਾ ਇੱਥੇ ਪਾਣੀ ਆਉਂਦਾ ਨਾ,
ਜਿਹੜੀ ਇੱਥੇ ਮੋਟਰ
ਉਹ ਵੀ ਚੈੱਕ,
ਮੋਟਰ ਲੱਗੀ ਉਹ।
ਲੱਗੀ ਹੈ ਮੈਡਮ, ਉਹ ਵੀ ਟੋਬੇ 'ਚ ਲੱਗੀ ਹੈ, ਛੱਪੜ।
ਉਹ ਸਾਰਾ ਕੁਝ ਚੈੱਕ ਕਰ ਰਹੇ ਹਾਂ। ਜਿੱਥੋਂ ਸੋਰਸ ਹੈਗਾ, ਮੇਨ ਪ੍ਰਾਇਮਰੀ ਇਹੀ ਹੈਗਾ। ਇੱਕ ਤਾਂ door to door survey, medical ਵੀ ਇਸੀ ਕਰਕੇ ਬਿਠਾਏ ਹੈਗੇ, ਚਾਹੇ ਕੁਝ ਨਾ ਹੋ। ਦੇਖੋ, ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ, ਬਟ ਇਹ ਸਾਰੇ ਪ੍ਰੋਐਕਟਿਵ ਸਟੈਪਸ ਅਸੀਂ ਇਸ ਕਰਕੇ ਲੈਂਦੇ ਹਾਂ ਕਿ ਬਜ਼ੁਰਗ ਵੀ ਹੁੰਦੇ ਹੈ, ਕੋਈ ਕਿਸੇ ਨੂੰ ਕੋਈ ਬਿਮਾਰੀ ਵੀ ਹੁੰਦੀ ਹੈ ਅੰਡਰਲਾਈਂਗ, ਜੇ ਉਹਨਾਂ ਨੂੰ ਹੋ ਜਾਣ ਡਾਇਰੀਆ ਜਾਂ ਬੱਚੇ ਛੋਟੇ ਹੁੰਦੇ ਆ, ਤਾਂ ਇਦਾਂ ਦੀ ਕੋਈ ਨੌਬਤ ਹੀ ਨਾ ਆਉਣ। ਇਸ ਕਰਕੇ ਸਾਰੀ ਟੀਮਾਂ ਇੱਥੇ ਆਈ।
ਕੀ ਕਹਿਣਾ ਚਾਹੁੰਦੇ ਮੈਮ ਲੋਕਾਂ ਨੂੰ, ਕੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਥੋੜ੍ਹਾ ਧਿਆਨ?
ਇਹਦੇ 'ਚ ਦੇਖਤਾ ਇਹ ਹੈਗਾ ਕਿ ਜੇਕਰ ਕਿਸੇ ਨੂੰ ਥੋੜਾ ਬਹੁਤ ਵੀ ਸ਼ਿਕਾਇਤ ਲੱਗਦਾ ਹੈ ਕਿ ਡਾਇਰੀਆ ਹੈ ਜਾਂ ਕੋਈ ਹੋਰ, ਫਿਰ ਤਾਂ ਤੁਰੰਤ ਐਸਐਮਓ ਸਿਵਲ ਹਸਪੀਟਲ ਵਿੱਚ ਇੱਥੇ ਟਾਈ ਅਪ ਕੀਤਾ ਜਾਣ, ਤਾਂ ਕਿ ਉਹਦੀ ਪ੍ਰੋਪਰ ਕਵਰੇਜ, ਪ੍ਰੋਪਰ ਟ੍ਰੀਟਮੈਂਟ ਹੋ ਸਕੇ। ਦੂਜਾ, ਸਾਫ਼ ਸਫਾਈ ਇਸ ਮੌਸਮ ਵਿੱਚ ਸਭ ਤੋਂ ਵੱਡਾ ਰੋਲ ਹੁੰਦਾ ਹੈਗਾ, ਤਾਂ ਆਪਾਂ ਸਾਫ਼ ਸਫਾਈ ਰੱਖੀਏ ਤੇ ਖਾਣ ਪੀਣ ਦਾ ਧਿਆਨ।
ਮੈਮ, Morinda ਸ਼ਹਿਰ ਦੇ ਵਿੱਚ ਡਾਕਟਰਾਂ ਦੀ ਬਹੁਤ ਘਾਟ ਆ। ਜ਼ਿਆਦਾਤਰ ਜਿਹੜੇ ਮਰੀਜ਼ ਆ, ਅੱਜ ਵੀ ਰੈਫਰ ਕੀਤੇ ਗਏ, ਰੋਪੜ ਭੇਜ ਦਿੱਤੇ ਜਾਂ ਮੋਹਾਲੀ ਭੇਜ ਦਿੱਤੇ ਗਏ। ਪਰ ਜਿਹੜੇ ਕਿ ਲੋਕ ਕਈ ਗਰੀਬ ਆ, ਉਹ ਪ੍ਰਾਈਵੇਟ ਹਸਪਤਾਲਾਂ ਦਾ ਸਹਾਰਾ ਲੈ ਰਹੇ ਆ, ਵੀ ਇਸੇ ਕਾਰਨ ਲੈ ਰਹੇ ਆ ਵੀ ਪੂਰੇ ਜਿਹੜੀ ਡਾਕਟਰਾਂ ਦੀ ਘਾਟ ਆ।
ਇਹਦੇ ਬਾਰੇ ਵੀ ਅਸੀਂ ਮੂਵ ਵੀ ਕੀਤਾ ਹੈਗਾ ਕਿ ਸ਼ਾਰਟੇਜ ਵਾਸਤੇ ਵੀ। ਮੈਨੂੰ ਉਮੀਦ ਹੈਗੀ ਕਿ ਉਹ ਵੀ ਭਰੀ ਜਾਣੀ ਹੈਗੀ ਤੇ ਬਾਕੀ ਸਹੂਲਤਾਂ ਵੀ ਇੱਥੇ ਦਿੱਤੀਆਂ ਜਾਣ।
ਕੀ ਹੋਇਆ ਬੱਚੇ? ਕੀ ਕੀ ਗੱਲ ਹੋਈ ਹੈ ਨਾ?
ਇਹਨੂੰ ਚੱਕਰ ਆ ਗਿਆ ਚੱਕਰ ਆ ਕੇ
ਅੱਛਾ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਉਹਦੇ ਲੋਕਲ ਹੈਗੇ ਮੋਰਿੰਡੇ।
ਜੋਗਿਆਂ ਦੇ ਮਹੱਲੇ 'ਚ?
ਹਾਂਜੀ।
ਕੀ ਹੋਇਆ ਜੀ?
ਚੱਕਰ ਆ ਕੇ ਗਿਰ ਗਏ।
ਆਹੋ, ਗੱਲਬਾਤ ਹੋਈ ਜੀ ਬਜ਼ੁਰਗਾਂ ਨੂੰ?
ਨਹੀਂ ਜੀ, ਸਵੇਰੇ ਪਹਿਲਾਂ ਦਵਾਈ ਦਵੂਈ ਦਵਾ ਲਈ, ਚੱਲ ਹੋ ਗਿਆ ਆਰਾਮ, ਆਰਾਮ ਨਹੀਂ ਹੋਇਆ ਜੀ।
ਕਿ ਅੱਛਾ।
ਫਿਰ ਮੈਂ ਹਸਪਤਾਲ ਤੋਂ ਲਿਆਇਆ।
ਅੱਛਾ, ਕਿਹੜੇ ਕਿੱਥੋਂ ਕਿੱਥੇ ਕਿਹੜੇ ਵਾਰਡ 'ਚ ਰਹਿੰਦੇ ਹੋ ਤੁਸੀਂ?
ਇਹ ਜੋਗੀ ਵਾਲੇ ਮੁਹੱਲੇ ਜੀ।
ਅੱਛਾ, ਕਿੰਨੇ ਕੁ ਦਿਨ ਦੀ ਪ੍ਰੋਬਲਮ ਆ ਜਿਹੜੀ ਚੱਲਦੀ ਹੈ?
ਇਹ ਕੱਲ੍ਹ ਸ਼ਾਮ 'ਤੇ ਹੋਈ ਹੈ ਜੀ। ਕੱਲ੍ਹ ਸ਼ਾਮ 'ਤੇ ਦਵਾਈ ਦਵੂਈ ਲਿਆਈ, ਬਾਕੀ ਮਾੜਾ ਪਾਣੀ।
ਤੁਸੀਂ ਦੇਖ ਸਕਦੇ ਹੋ, ਇਹ ਜੋ ਤਸਵੀਰਾਂ ਹਨ ਵਾਰਡ ਨੰਬਰ 14 ਦੇ ਜੋਗੀਆਂ ਵਾਲੇ ਮਹੱਲੇ ਦੀਆਂ ਤਸਵੀਰਾਂ ਹਨ, ਜਿਸ ਦੇ ਵਿੱਚ ਜੋ ਕਿਸ ਤਰ੍ਹਾਂ ਹੈ ਤੁਸੀਂ ਦੇਖ ਸਕਦੇ ਹੋ, ਜੋ ਗੰਦਗੀ ਦੇ ਵੱਡੇ ਵੱਡੇ ਢੇਰ ਹਨ ਉਹ ਲੱਗੇ ਹੋਏ ਹਨ। ਪ੍ਰਸ਼ਾਸਨ ਦੇ ਆਉਣ ਦੇ ਨਾਲ ਜੋ ਚੁਸਤੀ ਫੁਰਤੀ ਦੇ ਨਾਲ ਇਸ ਨੂੰ ਤੁਸੀਂ ਦੇਖ ਸਕਦੇ ਹੋ ਕਿਵੇਂ ਚੁੱਕਿਆ ਜਾ ਰਿਹਾ ਹੈ ਗੰਦਗੀ ਦੇ ਢੇਰ ਨੂੰ। ਪਰ ਇਸ ਦੇ ਨਾਲ ਕੋਈ ਹੁਣ ਅਤੇ ਜੋ ਪੀਣ ਵਾਲਾ ਪਾਣੀ ਟੂਟੀਆਂ ਦੇ ਰਾਹੀਂ ਜਾਂਦਾ ਹੈ, ਉਸ ਦਾ ਜੋ ਟਿਊਬਵੈੱਲ ਹੈ ਉਹ ਵੀ ਕਿਸ ਤਰ੍ਹਾਂ ਇੱਕ ਗੰਦਗੀ ਵਾਲੀ ਥਾਂ 'ਤੇ ਲੱਗਿਆ ਹੋਇਆ, ਜਿੱਥੇ ਕਿ ਸਾਰੇ ਸ਼ਹਿਰ ਦਾ ਕੂੜਾ ਕਰਕਟ ਪਿਆ ਹੈ।
ਪਾਣੀ।
ਇਹ ਪਾਣੀ ਆਉਂਦਾ ਜੀ ਗੰਦਾ, ਦੇਖੋ ਨਾਲੀਆਂ ਦਾ, ਜਦੋਂ ਪੀਂਦੇ ਹਾਂ ਉਹ 'ਚ ਵੀ ਹਮਕ ਆਉਂਦੀ ਹੈ, ਸਮੈਲ ਜ਼ਿਆਦਾ ਆਉਂਦੀ ਹੈ ਜੀ, ਬਹੁਤ ਜ਼ਿਆਦਾ ਗੰਦਾ, ਤਾਂ ਬਿਮਾਰ ਹੁੰਦੇ ਆ। ਪਾਣੀ ਦਾ ਜੀ ਕਦੋਂ ਦਾ ਹੀ ਆ ਕਬਜ਼ਾ, ਕਾਫੀ ਟਾਈਮ ਤੋਂ ਹੀ ਆਉਂਦਾ ਜੀ ਪਾਣੀ।
ਕਾਫੀ ਟਾਈਮ ਤੋਂ ਹੋ ਗਿਆ ਨਾ ਫਿਰ ਉਹਦੇ ਕਰਕੇ ਕਦੀ ਕਰ ਦਿੰਦੇ ਠੀਕ, ਕਦੀ ਉਹ
ਟਿਊਬਵੈੱਲ ਵੀ ਜੀ, ਪਾਣੀ ਟੋਬੇ ਦੇ ਵਿੱਚ ਆ ਟਿਊਬਵੈੱਲ ਵੀ ਜੀ, ਐਨ ਬਿਲਕੁਲ ਇਹ ਪਾਣੀ ਬਹੁਤ ਜ਼ਿਆਦਾ
ਹੈ।
ਹੋ ਜਾਂਦਾ ਹੈ।
ਗੰਦਾ ਆ ਰਿਹਾ, ਬਿਮਾਰ
ਅੱਛਾ।
ਫਿਰ ਪਾਣੀ ਭਰਨੇ ਨੂੰ ਸਾਨੂੰ ਗੁਰਦੁਆਰੇ ਜਾਣਾ ਪੈਂਦਾ ਹੈ ਭਰਨ ਨੂੰ।
ਰਹਿੰਦੇ ਆ ਜੀ।
ਕਈ ਵਾਰ ਪਾਣੀ ਨਹੀਂ ਆਉਂਦਾ ਜਦੋਂ ਮੋਟਰ ਵੀ ਖਰਾਬ ਹੋ ਜਾਂਦੀ ਹੈ।
ਅੱਛਾ।
ਖਰਾਬ ਹੋ ਜਾਣਾ ਟਿਊਬਵੈੱਲ 'ਚ ਗੰਦਾ ਹੀ ਆ ਰਿਹਾ ਜੀ, ਖਾਲੀਆਂ ਦਾ ਬਿਲਕੁਲ ਇਹ ਪਾਣੀ ਟੋਬੇ ਦੇ ਵਿੱਚ ਆ ਬਿਲਕੁਲ ਟਿਊਬਵੈੱਲ ਤਾਂ ਜੀ, ਉਹਦਾ ਗੰਦਾ ਹੀ ਆ ਰਿਹਾ ਪਾਣੀ।
ਗੰਦਾ ਪਾਣੀ।
ਕਾਫੀ ਟਾਈਮ ਤੋਂ ਟਿਊਬਵੈੱਲ ਬਾਹਰ ਕਢਾਉਣਾ ਚਾਹੀਦਾ ਜੀ ਉਹ ਤਾਂ।